ਬਹੁਤ ਉਮੀਦ ਸੀ ਜ਼ਰੂਰ ਆਉਣਗੇ, ਸਾਨੂੰ ਮਿਲਣਗੇ, ਪਰ ਅੱਜ ਤਾਂ ਸਾਨੂੰ ਨਾ ਭੁੱਲਣਾ ਘਾਟਾ ਪਿਆ ਹੈ। ਅੱਜ ਤਾਂ ਅਸੀਂ ਤੁਹਾਨੂੰ ਕੁਛ ਬਸ ਕਹਿ ਨਹੀਂ ਸਕਦੇ ਜੀ, ਸਾਰੇ ਸਾਹਨੇਵਾਲ ਨੂੰ ਘਾਟਾ ਪਿਆ ਜੀ।
ਪੰਜਾਬ ਦਾ ਪੁੱਤ ਅਤੇ ਬਾਲੀਵੁੱਡ ਸੁਪਰਸਟਾਰ Dharmendra ਅੱਜ ਸਾਡੇ ਵਿਚਕਾਰ ਨਹੀਂ ਰਹੇ। ਅੱਜ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਫੈਨਸ ਗਮਗੀਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਖੜੇ ਹਾਂ ਲੁਧਿਆਣਾ ਦੇ Sahnewal ਏਰੀਆ ਦੇ ਵਿੱਚ ਉਸ ਸਕੂਲ ਦੇ ਬਾਹਰ, ਜਿੱਥੇ ਧਰਮਿੰਦਰ ਦੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ, ਬਚਪਨ ਦੇ ਕਿੱਸੇ ਜੁੜੇ ਹੋਏ ਨੇ, ਜਵਾਨੀ ਇਸ ਮੁਹੱਲੇ ਦੇ ਵਿੱਚ ਬੀਤੀ ਹੈ। ਇਹ ਉਹ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਜਿੱਥੇ ਧਰਮਿੰਦਰ ਬਚਪਨ ਦੇ ਵਿੱਚ ਇੱਥੇ ਪੜ੍ਹਾਈ ਕਰਦੇ ਰਹੇ ਨੇ ਤੇ ਇਹਨਾਂ ਗਲੀਆਂ ਦੇ ਨਾਲ ਹੀ ਧਰਮਿੰਦਰ ਦੇ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਕੂਲ ਦੇ ਬਿਲਕੁਲ ਠੀਕ ਪਿੱਛੇ ਧਰਮਿੰਦਰ ਦਾ ਜੱਦੀ ਘਰ ਵੀ ਹੈ, ਜਿਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ, ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਬੰਬੇ ਜਿਹੜਾ ਵਾ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦੇ ਜੋਹਰ ਦਿਖਾਉਣ ਵਾਸਤੇ ਇਸ ਘਰ ਤੋਂ ਹੀ ਬੰਬੇ ਵਾਸਤੇ ਰਵਾਨਾ ਹੋਏ ਸੀਗੇ। ਤਾਂ ਤਸਵੀਰ ਤੁਸੀਂ ਉਸ ਘਰ ਦੀ ਦੇਖ ਰਹੇ ਹੋ, ਇਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ। ਬੇਸ਼ੱਕ ਇਹ ਘਰ ਜਿਹੜਾ ਵਾ ਹੁਣ ਰੈਨੋਵੇਟ ਹੋ ਚੁੱਕਾ ਵਾ, ਪਰ ਰੈਨੋਵੇਟ ਹੋਣ ਤੋਂ ਬਾਅਦ ਵੀ ਇਸ ਘਰ ਦੇ ਬਾਹਰ ਜਿਹੜਾ ਵਾ ਪੁਰਾਣੇ ਘਰ ਦੀ ਤਸਵੀਰ ਲਗਾਈ ਗਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਉਹ ਪੁਰਾਣੇ ਘਰ ਦੀ ਤਸਵੀਰ ਹੈ, ਜੋ ਪੁਰਾਣਾ ਘਰ ਜਿੱਥੇ ਧਰਮਿੰਦਰ ਦਾ ਬਚਪਨ ਅਤੇ ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਬੰਬੇ ਵਾਸਤੇ ਗਏ ਸੀ। ਤੇ ਇਸ ਤਸਵੀਰ ਦੇ ਨੀਚੇ ਨਵੇਂ ਘਰ ਦੇ ਮਾਲਕਾਂ ਦੇ ਵੱਲੋਂ ਵੀ ਧਰਮਿੰਦਰ ਹਾਊਸ ਜਿਹੜਾ ਵਾ ਨਾਮ ਰੱਖਿਆ ਗਿਆ ਵਾ। ਤਾਂ ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ, ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਜਿਹੜੇ ਨੇ ਬੰਬੇ ਵਾਸਤੇ ਗਏ ਸੀਗੇ। ਤਾਂ ਲਗਾਤਾਰ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਇਸ ਮੁਹੱਲੇ ਦੇ ਲੋਕ ਵੀ ਗਮਗੀਨ ਨੇ ਤੇ ਲੋਕ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਘਰ ਹੈ। ਬੇਸ਼ੱਕ ਇਹ ਹੁਣ ਰੈਨੋਵੇਟ ਹੋ ਚੁੱਕਾ ਵਾ, ਇਸ ਘਰ ਦੇ ਵਿੱਚ ਕੋਈ ਹੋਰ ਲੋਕ ਇਸ ਘਰ ਦੇ ਵਿੱਚ ਰਹਿੰਦੇ ਨੇ, ਪਰ ਉਹਨਾਂ ਦੇ ਵੱਲੋਂ ਜਿਹੜਾ ਵਾ ਧਰਮਿੰਦਰ ਦੀਆਂ ਯਾਦਾਂ ਨੂੰ ਹਜੇ ਵੀ ਸਜੋ ਕੇ ਇਸ ਘਰ ਦੇ ਵਿੱਚ ਰੱਖਿਆ ਗਿਆ ਵਾ। ਤਾਂ ਉਹਨਾਂ ਦੇ ਪੜੋਸੀ ਮੌਜੂਦ ਨੇ, ਪੜੋਸੀਆਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ ਜੀ।
ਤੁਹਾਡੇ ਬਿਲਕੁਲ ਨਾਲ ਧਰਮਿੰਦਰ ਦਾ ਘਰ ਸੀਗਾ, ਆਂਦੇ ਸੀਗੇ, ਮੁਲਾਕਾਤ ਹੁੰਦੀ ਸੀ। ਅੱਜ ਉਹਨਾਂ ਦੀ ਮੌਤ ਦੀ ਖਬਰ ਸੁਣੀ ਹੈ।
ਹਾਂਜੀ, ਅੱਜ ਜੀ ਸਾਨੂੰ ਬਹੁਤ ਦੁੱਖ ਲੱਗਿਆ ਜੀ। ਬਹੁਤ ਉਮੀਦ ਸੀ ਜ਼ਰੂਰ ਆਉਣਗੇ, ਸਾਨੂੰ ਮਿਲਣਗੇ, ਪਰ ਅੱਜ ਤਾਂ ਸਾਨੂੰ ਨਾ ਭੁੱਲਣਾ ਘਾਟਾ ਪਿਆ ਹੈ। ਅੱਜ ਤਾਂ ਅਸੀਂ ਤੁਹਾਨੂੰ ਕੁਛ ਬਸ ਕਹਿ ਨਹੀਂ ਸਕਦੇ ਜੀ, ਸਾਰੇ ਸਾਹਨੇਵਾਲ ਨੂੰ ਘਾਟਾ ਪਿਆ ਜੀ।
ਤਾਂ ਕਦੋਂ ਲਾਸਟ ਕਦੋਂ ਮੁਲਾਕਾਤ ਹੋਈ ਸੀਗੀ?
20-22 ਸਾਲ ਹੋ ਗਏ ਜੀ ਜਦ ਆਏ ਸੀ, ਜਦ ਸਾਰਿਆਂ ਨੂੰ ਮਿਲ ਕੇ ਗਏ ਨੇ। ਹਾਂਜੀ, ਚਾਹ ਪਾਣੀ ਵੀ ਪੀ ਕੇ ਗਏ ਨੇ, ਰੀਬਨ ਕਟਾਇਆ, ਬਹੁਤ ਖੁਸ਼ ਸੀਗੇ। ਸਾਡੇ ਮੂਹਰੇ ਬਸ ਇੱਦਾਂ ਹੀ ਹੱਥ ਜੋੜੀ ਗਏ।
ਤਾਂ ਇਸੇ ਘਰ ਨਾਲ ਦੇ, ਤੁਹਾਡੇ ਬਿਲਕੁਲ ਨਾਲ ਦੇ ਘਰ ਹੀ ਰਹਿੰਦੇ ਸੀ, ਇਸੇ ਘਰ ਤੋਂ ਬੰਬੇ ਗਏ ਸੀਗੇ?
ਹਾਂਜੀ, ਇੱਥੋਂ ਤੇ ਬੰਬੇ ਗਏ ਸੀ ਜੀ।
sunny deol ਦਾ ਜਨਮ ਵੀ ਇਸ ਘਰ ਦਾ?
ਹਾਂਜੀ, ਵੈਸੇ ਮੈਨੂੰ ਇੰਨਾ ਨਹੀਂ ਪਤਾ ਜੀ, ਇੱਕ ਵੱਡਿਆਂ ਨੂੰ ਪਤਾ ਜੀ। ਹਾਂਜੀ, ਇਹ ਨਹੀਂ ਪਤਾ ਜੀ ਮੈਨੂੰ ਕੁਛ।
ਤੇ ਅੱਜ ਦੁੱਖ ਲੱਗ ਰਿਹਾ ਵਾ?
ਹਾਂਜੀ, ਅੱਜ ਬਹੁਤ ਜ਼ਿਆਦਾ ਦੁੱਖ ਲੱਗਿਆ ਜਦ ਸਾਨੂੰ ਪਤਾ ਚੱਲਿਆ ਜੀ, ਸਾਨੂੰ ਬਹੁਤ ਦੁੱਖ ਲੱਗਿਆ ਜੀ। ਹਾਂਜੀ।
ਤਾਂ ਅੱਖਾਂ 'ਚ ਹੰਝੂ ਨੇ ਤੁਹਾਡੇ, ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ, ਸਾਨੂੰ ਬਹੁਤ ਉਮੀਦ ਸੀ ਜੀ ਆਉਣਗੇ, ਪਰ ਜਦ ਹੁਣ ਪਤਾ ਚੱਲਿਆ ਵੀ ਬਾਅਦ ਤਾਂ ਕਹਿਣ ਜੋਗਾ ਕੁਛ ਰਿਹਾ ਹੀ ਹੈ ਨਹੀਂ ਜੀ। ਹਾਂਜੀ, ਸਾਰਾ ਸਾਹਨੇਵਾਲ ਨੂੰ ਬਹੁਤ ਦੁੱਖ ਲੱਗਿਆ। ਹਾਂਜੀ।
ਤਾਂ ਬੇਹੱਦ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਧਰਮਿੰਦਰ ਦੇ ਬਿਲਕੁਲ ਨਾਲ ਦੇ ਘਰ ਦੇ ਉਹਨਾਂ ਦੇ ਗਵਾਂਢੀ ਨੇ, ਉਹਨਾਂ ਨਾਲ ਪੁਰਾਣੀਆਂ ਯਾਦਾਂ ਨੇ। ਕਹਿੰਦੇ ਨੇ 20 ਸਾਲ ਪਹਿਲਾਂ ਜਦੋਂ ਆਏ ਸੀਗੇ ਤਾਂ ਉਹਨਾਂ ਨੂੰ ਮਿਲ ਕੇ ਗਏ ਸੀਗੇ, ਚਾਹ ਪਾਣੀ ਉਹਨਾਂ ਦੇ ਘਰ ਪੀ ਕੇ ਗਏ ਸੀਗੇ। ਤਾਂ ਉਮੀਦ ਸੀ ਕਿ ਫਿਰ ਦੁਬਾਰਾ ਤੋਂ ਸਾਹਨੇਵਾਲ ਵਿੱਚ ਆਉਣਗੇ ਤੇ ਸਿਹਤਯਾਬ ਹੋ ਕੇ ਇੱਕ ਵਾਰ ਫਿਰ ਸਾਹਨੇਵਾਲ ਵਿੱਚ ਆਉਣਗੇ ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ, ਪਰ ਇਹ ਜਿਹੜੀ ਹੈ ਖੁਆਇਸ਼ ਜਿਹੜੀ ਆ ਅਧੂਰੀ ਰਹਿ ਗਈ ਹੈ। ਤੇ ਅੱਜ ਧਰਮਿੰਦਰ ਪੰਜਾਬ ਦਾ ਪੁੱਤ ਜਿਹੜਾ ਵਾ ਹਮੇਸ਼ਾ ਲਈ ਦੁਨੀਆ ਤੋਂ ਰੁਖਸਤ ਹੋ ਗਿਆ ਵਾ, ਪਰ ਉਹਨਾਂ ਦੀਆਂ ਯਾਦਾਂ ਜਿਹੜੀਆਂ ਵਾ ਉਹਨਾਂ ਦੇ ਚਾਹਣ ਵਾਲਿਆਂ ਦੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਤੇ ਉਹਨਾਂ ਦੇ ਜੱਦੀ ਪਿੰਡ, ਉਹਨਾਂ ਦੇ ਸਾਥੀ, ਪੁਰਾਣੇ ਸਾਥੀਆਂ ਦੇ ਦਿਲਾਂ ਦੇ ਵਿੱਚ ਉਹਨਾਂ ਦੀਆਂ ਯਾਦਾਂ ਜਿਹੜੀਆਂ ਵਾ ਹਮੇਸ਼ਾ ਹੀ ਤਾਜ਼ਾ ਰਹਿਣਗੀਆਂ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, Punjab Tak, Sahnewal.
ਬਹੁਤ ਉਮੀਦ ਸੀ ਜ਼ਰੂਰ ਆਉਣਗੇ, ਸਾਨੂੰ ਮਿਲਣਗੇ, ਪਰ ਅੱਜ ਤਾਂ ਸਾਨੂੰ ਨਾ ਭੁੱਲਣਾ ਘਾਟਾ ਪਿਆ ਹੈ। ਅੱਜ ਤਾਂ ਅਸੀਂ ਤੁਹਾਨੂੰ ਕੁਛ ਬਸ ਕਹਿ ਨਹੀਂ ਸਕਦੇ ਜੀ, ਸਾਰੇ ਸਾਹਨੇਵਾਲ ਨੂੰ ਘਾਟਾ ਪਿਆ ਜੀ।
ਪੰਜਾਬ ਦਾ ਪੁੱਤ ਅਤੇ ਬਾਲੀਵੁੱਡ ਸੁਪਰਸਟਾਰ Dharmendra ਅੱਜ ਸਾਡੇ ਵਿਚਕਾਰ ਨਹੀਂ ਰਹੇ। ਅੱਜ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਫੈਨਸ ਗਮਗੀਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਖੜੇ ਹਾਂ ਲੁਧਿਆਣਾ ਦੇ ਸਾਹਨੇਵਾਲ ਏਰੀਆ ਦੇ ਵਿੱਚ ਉਸ ਸਕੂਲ ਦੇ ਬਾਹਰ ਜਿੱਥੇ ਧਰਮਿੰਦਰ ਦੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ, ਬਚਪਨ ਦੇ ਕਿੱਸੇ ਜੁੜੇ ਹੋਏ ਨੇ, ਜਵਾਨੀ ਇਸ ਮੁਹੱਲੇ ਦੇ ਵਿੱਚ ਬੀਤੀ ਹੈ। ਇਹ ਉਹ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਜਿੱਥੇ ਧਰਮਿੰਦਰ ਬਚਪਨ ਦੇ ਵਿੱਚ ਇੱਥੇ ਪੜ੍ਹਾਈ ਕਰਦੇ ਰਹੇ ਨੇ ਤੇ ਇਹਨਾਂ ਗਲੀਆਂ ਦੇ ਨਾਲ ਹੀ ਧਰਮਿੰਦਰ ਦੇ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਕੂਲ ਦੇ ਬਿਲਕੁਲ ਠੀਕ ਪਿੱਛੇ ਧਰਮਿੰਦਰ ਦਾ ਜੱਦੀ ਘਰ ਵੀ ਹੈ, ਜਿਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ, ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਬੰਬੇ ਜਿਹੜਾ ਵਾ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦੇ ਜੋਹਰ ਦਿਖਾਉਣ ਵਾਸਤੇ ਇਸ ਘਰ ਤੋਂ ਹੀ ਬੰਬੇ ਵਾਸਤੇ ਰਵਾਨਾ ਹੋਏ ਸੀਗੇ। ਤਾਂ ਤਸਵੀਰ ਤੁਸੀਂ ਉਸ ਘਰ ਦੀ ਦੇਖ ਰਹੇ ਹੋ, ਇਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ। ਬੇਸ਼ੱਕ ਇਹ ਘਰ ਜਿਹੜਾ ਵਾ ਹੁਣ ਰੈਨੋਵੇਟ ਹੋ ਚੁੱਕਾ ਵਾ, ਪਰ ਰੈਨੋਵੇਟ ਹੋਣ ਤੋਂ ਬਾਅਦ ਵੀ ਇਸ ਘਰ ਦੇ ਬਾਹਰ ਜਿਹੜਾ ਵਾ ਪੁਰਾਣੇ ਘਰ ਦੀ ਤਸਵੀਰ ਲਗਾਈ ਗਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਉਹ ਪੁਰਾਣੇ ਘਰ ਦੀ ਤਸਵੀਰ ਹੈ, ਜੋ ਪੁਰਾਣਾ ਘਰ ਜਿੱਥੇ ਧਰਮਿੰਦਰ ਦਾ ਬਚਪਨ ਅਤੇ ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਬੰਬੇ ਵਾਸਤੇ ਗਏ ਸੀ। ਤੇ ਇਸ ਤਸਵੀਰ ਦੇ ਨੀਚੇ ਨਵੇਂ ਘਰ ਦੇ ਮਾਲਕਾਂ ਦੇ ਵੱਲੋਂ ਵੀ ਧਰਮਿੰਦਰ ਹਾਊਸ ਜਿਹੜਾ ਵਾ ਨਾਮ ਰੱਖਿਆ ਗਿਆ ਵਾ। ਤਾਂ ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਧਰਮਿੰਦਰ ਦਾ ਬਚਪਨ ਬੀਤਿਆ, ਜਵਾਨੀ ਬੀਤੀ ਤੇ ਇਸ ਘਰ ਤੋਂ ਹੀ ਧਰਮਿੰਦਰ ਜਿਹੜੇ ਨੇ ਬੰਬੇ ਵਾਸਤੇ ਗਏ ਸੀਗੇ। ਤਾਂ ਲਗਾਤਾਰ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਇਸ ਮੁਹੱਲੇ ਦੇ ਲੋਕ ਵੀ ਗਮਗੀਨ ਨੇ ਤੇ ਲੋਕ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਘਰ ਹੈ। ਬੇਸ਼ੱਕ ਇਹ ਹੁਣ ਰੈਨੋਵੇਟ ਹੋ ਚੁੱਕਾ ਵਾ। ਇਸ ਘਰ ਦੇ ਵਿੱਚ ਕੋਈ ਹੋਰ ਲੋਕ ਇਸ ਘਰ ਦੇ ਵਿੱਚ ਰਹਿੰਦੇ ਨੇ, ਪਰ ਉਹਨਾਂ ਦੇ ਵੱਲੋਂ ਜਿਹੜਾ ਵਾ ਧਰਮਿੰਦਰ ਦੀਆਂ ਯਾਦਾਂ ਨੂੰ ਹਜੇ ਵੀ ਸਜੋ ਕੇ ਇਸ ਘਰ ਦੇ ਵਿੱਚ ਰੱਖਿਆ ਗਿਆ ਵਾ। ਤਾਂ ਉਹਨਾਂ ਦੇ ਪੜੋਸੀ ਮੌਜੂਦ ਨੇ, ਪੜੋਸੀਆਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ ਜੀ।
ਤੁਹਾਡੇ ਬਿਲਕੁਲ ਨਾਲ ਧਰਮਿੰਦਰ ਦਾ ਘਰ ਸੀਗਾ, ਆਂਦੇ ਸੀਗੇ, ਮੁਲਾਕਾਤ ਹੁੰਦੀ ਸੀ। ਅੱਜ ਉਹਨਾਂ ਦੀ ਮੌਤ ਦੀ ਖਬਰ ਸੁਣੀ ਹੈ।
ਹਾਂਜੀ, ਅੱਜ ਜੀ ਸਾਨੂੰ ਬਹੁਤ ਦੁੱਖ ਲੱਗਿਆ ਜੀ। ਬਹੁਤ ਉਮੀਦ ਸੀ ਜ਼ਰੂਰ ਆਉਣਗੇ, ਸਾਨੂੰ ਮਿਲਣਗੇ, ਪਰ ਅੱਜ ਤਾਂ ਸਾਨੂੰ ਨਾ ਭੁੱਲਣਾ ਘਾਟਾ ਪਿਆ ਹੈ। ਅੱਜ ਤਾਂ ਅਸੀਂ ਤੁਹਾਨੂੰ ਕੁਛ ਬਸ ਕਹਿ ਨਹੀਂ ਸਕਦੇ ਜੀ। ਸਾਰੇ ਸਾਹਨੇਵਾਲ ਨੂੰ ਘਾਟਾ ਪਿਆ ਜੀ।
ਤਾਂ ਕਦੋਂ ਲਾਸਟ ਕਦੋਂ ਮੁਲਾਕਾਤ ਹੋਈ ਸੀਗੀ?
20-22 ਸਾਲ ਹੋ ਗਏ ਜੀ ਜਦ ਆਏ ਸੀ, ਜਦ ਸਾਰਿਆਂ ਨੂੰ ਮਿਲ ਕੇ ਗਏ ਨੇ। ਹਾਂਜੀ, ਚਾਹ ਪਾਣੀ ਵੀ ਪੀ ਕੇ ਗਏ ਨੇ, ਰੀਬਨ ਕਟਾਇਆ, ਬਹੁਤ ਖੁਸ਼ ਸੀਗੇ। ਸਾਡੇ ਮੂਹਰੇ ਬਸ ਇੱਦਾਂ ਹੀ ਹੱਥ ਜੋੜੀ ਗਏ।
ਤਾਂ ਇਸੇ ਘਰ ਨਾਲ ਦੇ, ਤੁਹਾਡੇ ਬਿਲਕੁਲ ਨਾਲ ਦੇ ਘਰ ਹੀ ਰਹਿੰਦੇ ਸੀ, ਇਸੇ ਘਰ ਤੋਂ ਬੰਬੇ ਗਏ ਸੀਗੇ?
ਹਾਂਜੀ, ਇੱਥੋਂ ਤੇ ਬੰਬੇ ਗਏ ਸੀ ਜੀ।
sunny deol ਦਾ ਜਨਮ ਵੀ ਇਸ ਘਰ ਦਾ?
ਹਾਂਜੀ, ਵੈਸੇ ਮੈਨੂੰ ਇੰਨਾ ਨਹੀਂ ਪਤਾ ਜੀ, ਇੱਕ ਵੱਡਿਆਂ ਨੂੰ ਪਤਾ ਜੀ। ਹਾਂਜੀ, ਇਹ ਨਹੀਂ ਪਤਾ ਜੀ ਮੈਨੂੰ ਕੁਛ।
ਤੇ ਅੱਜ ਦੁੱਖ ਲੱਗ ਰਿਹਾ ਵਾ?
ਹਾਂਜੀ, ਅੱਜ ਬਹੁਤ ਜ਼ਿਆਦਾ ਦੁੱਖ ਲੱਗਿਆ ਜਦ ਸਾਨੂੰ ਪਤਾ ਚੱਲਿਆ ਜੀ, ਸਾਨੂੰ ਬਹੁਤ ਦੁੱਖ ਲੱਗਿਆ ਜੀ। ਹਾਂਜੀ।
ਤਾਂ ਅੱਖਾਂ 'ਚ ਹੰਝੂ ਨੇ ਤੁਹਾਡੇ, ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ, ਸਾਨੂੰ ਬਹੁਤ ਉਮੀਦ ਸੀ ਜੀ ਆਉਣਗੇ, ਪਰ ਜਦ ਹੁਣ ਪਤਾ ਚੱਲਿਆ ਵੀ ਬਾਅਦ ਤਾਂ ਕਹਿਣ ਜੋਗਾ ਕੁਛ ਰਿਹਾ ਹੀ ਹੈ ਨਹੀਂ ਜੀ। ਹਾਂਜੀ, ਸਾਰਾ ਸਾਹਨੇਵਾਲ ਨੂੰ ਬਹੁਤ ਦੁੱਖ ਲੱਗਿਆ। ਹਾਂਜੀ।
ਤਾਂ ਬੇਹੱਦ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਧਰਮਿੰਦਰ ਦੇ ਬਿਲਕੁਲ ਨਾਲ ਦੇ ਘਰ ਦੇ ਉਹਨਾਂ ਦੇ ਗਵਾਂਢੀ ਨੇ, ਉਹਨਾਂ ਨਾਲ ਪੁਰਾਣੀਆਂ ਯਾਦਾਂ ਨੇ। ਕਹਿੰਦੇ ਨੇ 20 ਸਾਲ ਪਹਿਲਾਂ ਜਦੋਂ ਆਏ ਸੀਗੇ ਤਾਂ ਉਹਨਾਂ ਨੂੰ ਮਿਲ ਕੇ ਗਏ ਸੀਗੇ, ਚਾਹ ਪਾਣੀ ਉਹਨਾਂ ਦੇ ਘਰ ਪੀ ਕੇ ਗਏ ਸੀਗੇ। ਤਾਂ ਉਮੀਦ ਸੀ ਕਿ ਫਿਰ ਦੁਬਾਰਾ ਤੋਂ ਸਾਹਨੇਵਾਲ ਵਿੱਚ ਆਉਣਗੇ ਤੇ ਸਿਹਤਯਾਬ ਹੋ ਕੇ ਇੱਕ ਵਾਰ ਫਿਰ ਸਾਹਨੇਵਾਲ ਵਿੱਚ ਆਉਣਗੇ ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ, ਪਰ ਇਹ ਜਿਹੜੀ ਹੈ ਖੁਆਇਸ਼ ਜਿਹੜੀ ਆ ਅਧੂਰੀ ਰਹਿ ਗਈ ਹੈ। ਤੇ ਅੱਜ ਧਰਮਿੰਦਰ ਪੰਜਾਬ ਦਾ ਪੁੱਤ ਜਿਹੜਾ ਵਾ ਹਮੇਸ਼ਾ ਲਈ ਦੁਨੀਆ ਤੋਂ ਰੁਖਸਤ ਹੋ ਗਿਆ ਵਾ, ਪਰ ਉਹਨਾਂ ਦੀਆਂ ਯਾਦਾਂ ਜਿਹੜੀਆਂ ਵਾ ਉਹਨਾਂ ਦੇ ਚਾਹਣ ਵਾਲਿਆਂ ਦੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਤੇ ਉਹਨਾਂ ਦੇ ਜੱਦੀ ਪਿੰਡ, ਉਹਨਾਂ ਦੇ ਸਾਥੀ, ਪੁਰਾਣੇ ਸਾਥੀਆਂ ਦੇ ਦਿਲਾਂ ਦੇ ਵਿੱਚ ਉਹਨਾਂ ਦੀਆਂ ਯਾਦਾਂ ਜਿਹੜੀਆਂ ਵਾ ਹਮੇਸ਼ਾ ਹੀ ਤਾਜ਼ਾ ਰਹਿਣਗੀਆਂ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, Punjab Tak, Sahnewal.